ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣੇ ਕੋਲ ਮਸ਼ੀਨ ਆਈ ਸੀਗੀ KSA, ਤਾਂ ਇਹ ਮਸ਼ੀਨ ਆਪਣੇ ਸਬਸਕ੍ਰਾਈਬਰ ਭਰਾਵਾਂ ਦੀ ਆ ਤੇ ਵੀਡੀਓ ਦੇਖ ਕੇ ਜਿੱਦਾਂ ਆਪਣੇ ਕੋਲ ਪਹੁੰਚੇ ਸੀਗੇ। ਤੇ ਇਹ ਮਸ਼ੀਨ ਨੂੰ ਜਿੱਦਾਂ ਭਰਾ ਕਹਿੰਦੇ ਵੀ ਦਿੱਕਤ ਆ ਰਹੀ ਹੈ ਕਿ ਇਹ ਮਾਲ ਦੀ ਖਿਚਾਈ ਨਹੀਂ ਬਹੁਤ ਕਰਦੀ ਹੈਗੀ, ਬਹੁਤ ਜਿੱਦਾਂ ਉਲਟੀਆਂ ਜਿਹੀਆਂ ਕਰੀ ਜਾਂਦੀ ਹੈ ਮਸ਼ੀਨ, ਖਿਚਾਈ ਨਹੀਂ ਪੂਰੀ ਕਰਦੀ ਹੈਗੀ ਮਾਲ ਦੀ। ਤਾਂ ਇਹਦਾ ਆਪਾਂ ਉਹ ਵੀ ਦੇਖਣਾ ਆ, ਨੁਕਸ ਉਹ ਵੀ ਕੱਢਣਾ ਆ। ਤੇ ਹੋਰ ਵੀ ਭਰਾ ਕਹਿੰਦੇ ਸੀਗੇ ਵੀ ਜੋ ਜੋ ਵੀ ਹੋਣ ਵਾਲਾ ਹੋਊਗਾ ਤਾਂ ਇਹਦਾ ਸਾਰਾ ਹੀ ਆਪਾਂ ਕਰਨਾ ਆ, ਓਵਰਆਲ ਹੀ ਕਰਨੀ ਜਿੱਦਾਂ, ਯਾਨੀ ਕਿ ਜੋ ਇਹਦੇ ਵਿੱਚ ਭਰਾ ਤਾਂ ਕਹਿੰਦੇ ਸੀ ਕਿ ਵੀ ਜਿੰਨਾ ਜੋ ਸਾਰਾ ਕੁਝ ਹੀ ਕਰ ਦਿਓ, ਤੇ ਆਪਾਂ ਜਿੰਨਾ ਜਿੰਨਾ ਵੀ ਯਾਨੀ ਕਿ ਸਹੀ ਹੋਊਗਾ ਉਹ ਨਹੀਂ ਆਪਾਂ ਛੇੜਨਾ। ਤੇ ਹੋ ਸਕਦਾ ਇਹਦੇ ਘੇਰੇ ਵੀ ਲੱਗਣ ਵਾਲੇ ਆ ਜਿੱਦਾਂ ਕਹਿੰਦੇ ਸੀਗੇ ਭਰਾ। ਤੇ ਬਾਕੀ ਆਪਾਂ ਇਹਨੂੰ ਖੋਲ ਕੇ ਦੇਖਦੇ ਆ ਤੇ ਕੀ ਕੀ ਇਹਦੇ ਵਿੱਚ ਹੋਣ ਵਾਲਾ ਆ ਤੇ ਉਹ ਆਪਾਂ ਕਰਦੇ ਆ। ਹੁਣ ਆਪਾਂ ਇਹਦੀਆਂ ਬੈਲਟਾਂ ਲਾ ਲਈਏ ਪਹਿਲਾਂ, ਤੇ ਬੈਲਟਾਂ ਲਾ ਕੇ ਤਾਂ ਆਪਾਂ ਇਹਦੇ ਬੈਰਿੰਗ ਚੈੱਕ ਕਰਦੇ ਹਾਂ ਸਾਰਿਆਂ ਤੋਂ ਪਹਿਲਾਂ, ਤੇ ਉਸ ਤੋਂ ਬਾਅਦ ਇਹਦਾ ਬਾਕੀ ਹੋਰ ਵੀ ਜੋ ਜੋ ਹੋਊਗਾ ਦੇਖਦੇ ਹਾਂ। ਬੈਲਟਾਂ ਸਾਰੀਆਂ ਲਹਿ ਗਈਆਂ ਤੇ ਹੁਣ ਆਪਾਂ ਇਹਦੇ ਬੈਰਿੰਗ ਚੈੱਕ ਕਰਦੇ ਹਾਂ। ਇਹਦਾ ਅਗਰ ਅੰਦਰ ਦੀ ਦੇਖ ਲੈ, ਅੰਦਰ ਦੀ, ਇੱਧਰ ਦੀ ਦੇਖ ਲੈ, ਇੱਧਰ ਦੀ ਰਾਡ ਨਹੀਂ ਫਸਣੀ ਨਾ।
ਕੋਈ ਨਹੀਂ, ਬਾਅਦ ਚ ਦੇਖ ਲੈਂਦੇ, ਉਹਦਾ ਢੱਕਣ ਖੋਲ ਕੇ।
ਚਲ ਇਹਦਾ ਢੱਕਣ ਖੋਲ ਕੇ ਦੇਖ ਲਾਂਗੇ।
ਇੱਥੇ ਵੀ ਚੈੱਕ ਹੋਣਾ ਵੀ ਥੱਲੇ ਚੈੱਕ ਰੱਖ ਕੇ।
ਆ ਥ੍ਰੈਸ਼ਰ ਵਾਲਾ ਦੇਖ ਲੈ। ਆ ਬੈਰਿੰਗ ਪੈਣ ਵਾਲਾ ਹੈ, ਇਹ ਵੀ ਆਵਾਜ਼ ਦਿੰਦਾ ਬੈਰਿੰਗ।
ਉਹ ਅੰਦਰਲਾ।
ਕਿੱਦਾਂ?
ਅੰਦਰਲਾ।
ਇੱਕ ਬੈਰਿੰਗ ਇਹ ਪੈਣ ਵਾਲਾ ਆ, ਆ ਬਾਹਰਲਾ ਵੀ ਚੈੱਕ ਕਰ।
ਬਾਹਰਲਾ ਸਹੀ ਹੈ, ਆ ਵੀ ਆਉਣਾ ਇੱਥੇ।
ਅੱਛਾ। ਹਾਂ, ਇਹ ਸਹੀ ਆ।
ਸਹੀ ਹੈ।
ਇਹ ਛੋਟੇ ਬੈਰਿੰਗ ਇਹ ਨਹੀਂ ਕਿਤੇ ਜਾਣੇ।
ਚਲੋ ਜਾਂਦੇ ਨੇ, ਇੱਕ ਵਾਰੀ ਚੈੱਕ ਕਰ ਲੈਣੇ ਚਾਹੀਦੇ।
ਠੀਕ ਹੈ ਜੀ, ਠੀਕ ਹੈ, ਚੱਲ ਜਾਣਾ। ਇਹ ਵੀ ਠੀਕ ਹੈ। ਤੇ ਇੱਧਰਲਾ ਗੇਅਰ ਡਰਮ ਦਾ ਇਹ ਵੀ ਆਵਾਜ਼ ਦਿੰਦਾ ਬੈਰਿੰਗ।
ਹੈਗੀ ਹੈ।
ਇਹ 'ਚ ਵੀ ਪਲੇ ਹੈਗੀ ਆ, ਇਹ ਵੀ ਬਦਲਣਾ ਪਊਗਾ। ਇਹ ਚੱਲ ਜਾਣਾ, ਇਹ ਸਹੀ ਹੈ ਬੈਰਿੰਗ। ਆਹ ਚੈੱਕ ਕਰ ਲਾ ਕਰੀ। ਪਲੇ ਹਲਕੀ ਜਿਹੀ ਹੈਗੀ ਓਦਾਂ।
ਚੱਲ ਜਾਣਾ ਭਾਈ, ਉਹਨੇ ਥੋੜਾ ਹੀ ਕੰਮ ਕਰਨਾ ਇਹਨਾਂ ਦਾ।
ਥੋੜਾ ਹੀ।
ਟਰਾਲੀ ਜਾਂਦੀ।
200 ਟਰਾਲੀ ਨੂੰ ਤਾਂ ਕਿਤੇ ਨਹੀਂ ਗਿਆ। ਚਲ ਠੀਕ ਹੈ, ਇਹ ਵੀ ਸਹੀ ਹੈ। ਆ ਵੀ ਸਹੀ ਹੈ ਨਾ ਥ੍ਰੈਸ਼ਰ ਦਾ?
ਇਹ ਵੀ ਸਹੀ ਹੈ।
ਇਹ ਵੀ ਸਹੀ।
ਗੇਅਰ ਡਰਮ ਦਾ ਇੱਕ ਇਹ।
ਇੱਕ ਤੇ ਦੋ ਬੈਰਿੰਗ ਉਧਰ ਹੈ ਹਨਾ?
ਦੋ ਇੱਧਰਲੇ, ਹਾਂ।
ਦੋ ਇਹ ਤਾਂ ਆਹ ਚੈੱਕ ਕਰਨਾ ਹਜੇ ਆਪਾਂ। ਤੇ ਤਿੰਨ ਬੈਰਿੰਗ ਤਾਂ ਨਿਕਲ ਆਏ ਆ। ਇਹਨੂੰ ਚੈੱਕ ਕਰ ਲਓ ਇੱਕ ਵਾਰੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਓਕੇ। ਇਹ ਵੀ ਸਹੀ ਹੈ ਬੈਰਿੰਗ। ਤਿੰਨ ਬੈਰਿੰਗ ਇਹਦੇ ਪੈਣ ਵਾਲੇ ਆ ਤੇ ਇੱਕ ਇਹਦਾ ਹੈ ਨਾ ਜਿੱਦਾਂ ਆਹ ਬੈਰਿੰਗ ਪੈਣ ਵਾਲਾ, ਕਿਉਂਕਿ ਮਿੱਟੀ ਨਾਲ ਜਾਮ ਹੋ ਗਿਆ ਇਹ। ਤੇ ਇੱਕ ਇਹਦੇ ਵਿੱਚ ਪਲੇ ਆ ਇਹਦੇ ਵਿੱਚ, ਕਿਉਂਕਿ ਇਹਦੇ ਵਿੱਚ ਬਾਲ ਬੈਰਿੰਗ ਹੈ, ਟੇਪਰ ਨਹੀਂ ਹੈਗੇ, ਇਸ ਕਰਕੇ ਇਹਦੇ ਬੈਰਿੰਗ ਹੀ ਚੇਂਜ ਹੋਊਗੀ ਸਿੱਧੇ। ਤਾਂ ਇਹ ਆਪਾਂ ਖੋਲ ਕੇ ਇਹਦੇ ਬੈਰਿੰਗ ਦੇਖਦੇ ਹਾਂ ਕਿੰਨੇ ਨੰਬਰ ਆ ਤੇ ਫਿਰ ਇਹਨੂੰ ਵੀ ਚੇਂਜ ਕਰਦੇ ਆ। ਐਂਡ ਸਹੀ ਆ, ਐਂਡ ਸਹੀ ਆ। ਤੇ ਇਹਦੀ ਇੱਕ ਡੱਬੀ ਲਾਉਣੀ ਆਪਾਂ ਉੱਪਰ, ਕਿਉਂਕਿ ਇਹ ਜ਼ਰੂਰੀ ਆ, ਇਹਦੇ ਵਿੱਚ ਗਰੀਸ ਟਿਕੀ ਰਹਿੰਦੀ, ਨਹੀਂ ਤਾਂ ਇਦਾਂ ਫਿਰ ਮਿੱਟੀ ਪੈ ਕੇ ਬੈਰਿੰਗ ਬਹੁਤ ਛੇਤੀ ਖਰਾਬ ਹੁੰਦਾ। ਹੁਣ ਆਪਾਂ ਇਹਦੇ ਪਰ ਖੋਲ ਕੇ ਦੇਖਣ ਲੱਗੇ ਆ ਵੀ ਪਰਾਂ ਦੇ ਵਿੱਚੋਂ ਕੀ ਹਾਲਾਤ ਆ, ਤੇ ਜਿਹੜੇ ਸੀਟੀਆਂ ਵਾਲੇ ਕਹਿੰਦੇ ਵੀ ਪੱਚ ਪਾਟੇ ਆ, ਉਹ ਵੀ ਦੇਖ ਲੈਂਦੇ ਆ ਵੀ ਕਿੱਦਾਂ ਲੱਗਣ ਵਾਲੇ ਆ, ਹੈ ਜਾਂ ਨਹੀਂ ਹੈਗੇ। ਪਰ ਤਾਂ ਹਜੇ ਠੀਕ ਆ, ਚੱਲਣ ਵਾਲੇ ਆ, ਤੇ ਪਰ ਸੀਟੀਆਂ ਦੇ ਪੱਚ ਜਿਹੜੇ ਆ ਪਾਟੇ ਆ ਇਹ। ਤਾਂ ਇੱਧਰਲੇ ਵੀ ਜਿੱਦਾਂ ਇੱਧਰਲੇ ਥੋੜੇ ਜ਼ਿਆਦੇ ਆ।
ਆ ਇੱਧਰਲਾ ਥੋੜਾ ਅੱਗੇ ਆ।
ਹਾਂ, ਇੱਧਰਲਾ ਸਾਹਮਣੇ ਉਹ ਪਾਟਿਆ ਆ। ਤੇ ਇੱਕ ਆਹ ਹੁੱਕ ਦਾ ਕੰਮ ਹੋਣ ਵਾਲਾ ਇਹਦਾ, ਹੁੱਕ ਦਾ ਵੀ ਜਿੱਦਾਂ ਢਿੱਲ ਬਹੁਤ ਮਾਰਦੀ ਆ ਹੁੱਕ, ਤੇ ਇਹਦਾ ਦੇਖਦੇ ਆ ਇਹਨੂੰ ਵੀ ਸਾਈਜ਼ ਹੋਊਗੀ ਜਾਂ ਤਾਂ ਸ਼ਾਫਟ, ਤੇ ਜਾਂ ਫਿਰ ਆਪਾਂ ਗੁੱਲਾ ਵੱਢ ਕੱਢ ਕੇ ਇਹਨਾਂ ਨਵਾਂ ਲਾ ਦੇਣਾ ਇਹ, ਤਾਂ ਇਹਦੇ ਵਿੱਚ ਆਪਾਂ ਬੁਸ਼ ਬਣਾ ਕੇ ਲਾ ਦੇਣਾ।
ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਥ੍ਰੈਸ਼ਰ ਦੇ ਕੱਢ ਕੇ ਤੇ ਸੀਟੀਆਂ ਦੀ ਆਪਾਂ ਇਹਦੀ ਚਾਦਰ ਲਾਉਣੀ ਆ। ਹੁਣ ਆਪਾਂ ਇਹਦਾ ਥ੍ਰੈਸ਼ਰ ਕੱਢਦੇ ਪਹਿਲਾਂ ਬਾਹਰ ਸਭ ਤੋਂ।
ਪੁਲੀ ਖੁੱਲ ਗਈ ਆ ਤੇ ਹੁਣ ਆਪਾਂ ਇਹਦੇ ਬੈਰਿੰਗ ਖੋਲਦੇ ਆ। ਵੈਸੇ ਤਾਂ ਇੱਧਰਲਾ ਬੈਰਿੰਗ ਖਰਾਬ ਹੀ ਆ, ਜੇ ਤਾਂ ਠੀਕ ਆ, ਆ ਗਿਆ ਆਰਾਮ ਨਾਲ ਤਾਂ ਠੀਕ ਆ, ਨਹੀਂ ਤਾਂ ਆਪਾਂ ਵੱਢ ਕੇ ਹੀ ਕੱਢ ਦੇਣਾ ਵੈਸੇ ਇਹਨੂੰ। ਬੈਰਿੰਗ ਜਿੱਦਾਂ ਕੱਢਣ ਤੋਂ ਪਹਿਲਾਂ ਨਾ ਆਪਾਂ ਇਹਦਾ ਜਾਲ ਕੱਢ ਲਈਏ, ਜਿੱਦਾਂ ਆਹ ਵਾਲੀ ਬਾਰ ਖੋਲ ਕੇ ਨਾ ਉੱਤੋਂ, ਕਿਉਂਕਿ KS ਨੂੰ ਜਿੱਦਾਂ ਆਹ ਉੱਤੇ ਵੀ ਬਾਰ ਆਉਂਦੀ ਆ ਇੱਕ, ਹੋਰ ਤਾਂ ਮਸ਼ੀਨਾਂ ਨੂੰ ਜਿੱਦਾਂ ਨਿਊ ਵਿਸ਼ਵਕਰਮਾ ਨੂੰ ਇੱਕ ਇੱਥੇ ਆਉਂਦੀ ਆ ਨਵੇਂ ਮਾਡਲਾਂ 'ਚੋਂ ਵੀ, ਜਿਹੜੇ ਪੁਰਾਣੇ ਉਹਨਾਂ 'ਚ ਤਾਂ ਨਹੀਂ ਹੈਗੀ ਵੈਸੇ। ਤੇ ਖੋਲ ਕੇ ਬਾਹਰ ਤੇ ਉਸ ਤੋਂ ਬਾਅਦ ਆਪਾਂ ਇਹਦੇ ਆਹ ਨਟ ਹੁਣ ਇੱਥੇ 19 ਨੰਬਰ ਤੇ, ਤੇ ਉਹ 13 ਨੰਬਰ ਨਟ ਆ ਜਿਹੜੇ ਵਿੱਚ, ਉਹ ਖੋਲ ਕੇ ਤਾਂ ਫਿਰ ਆਪਾਂ ਇਹਦਾ ਆ ਬਾਰ ਬਾਹਰ ਕੱਢਣੀ ਆ, ਫਿਰ ਜਾਲ ਕੱਢਦੇ ਹਾਂ ਉਹ ਤੋਂ ਬਾਅਦ। ਲਓ ਜੀ, ਇਹਦੇ ਬਾਰ ਦੇ ਨਟ ਆਪਣੇ ਖੁੱਲ ਗਏ ਆ ਤੇ ਹੁਣ ਆਪਾਂ ਇੱਦਾਂ ਹੀ ਚੱਕ ਲੈਣੀ ਇਹ। ਤਾਂ ਇਸ ਤੋਂ ਬਾਅਦ ਆਪਾਂ ਇਹਦੇ ਜਾਲ ਦੇ ਜਿੱਦਾਂ ਆਮ ਮਸ਼ੀਨਾਂ ਦੇ ਨਟ ਹੁੰਦੇ ਆ ਤੇ KS ਦੇ ਜਿੱਦਾਂ ਰਾੜ ਹੀ ਹੁੰਦਾ ਆਰ ਪਾਰ, ਤੇ ਇੱਕ ਨਟ ਇੱਦਾਂ ਹੀ ਅੰਦਰ ਦੀ ਪਾਇਆ ਹੁੰਦਾ।
ਹਾਂਜੀ, ਤੇ ਆਪਾਂ ਇਹਦੀਆਂ ਪੁਲੀਆਂ ਖੋਲ ਲਈਆਂ ਸੀ ਰਾਤੀ ਤੇ ਨਾਭਾਂ ਨੂਭਾਂ ਦੇ ਨਟ ਵੀ ਅੰਦਰ ਖੋਲਤੇ ਜਿੱਦਾਂ। ਤੇ ਹੁਣ ਆਪਾਂ ਇਹਨੂੰ ਬਾਹਰ ਕੱਢਦੇ ਹਾਂ। ਪਹਿਲਾਂ ਚੈਨ ਕੁੱਪੀ ਪਾਉਂਦੇ ਉੱਪਰ ਤੇ ਫਿਰ ਇਹਨੂੰ ਆਪਾਂ ਕੱਢਦੇ ਬਾਹਰ।
ਗੁੱਲੇ ਦੀ ਆਉਣੀ ਚਾਹੀਦੀ ਆ। ਵੱਢਣਾ ਪੈਣਾ। ਜਾਂ ਸਿਆਣੇ ਬੰਦੇ ਨੇ ਯਾਰ ਤੁਹਾਨੂੰ ਕਹਿ ਤਾ ਜਾਂ ਵੱਢਣਾ ਪੈਣਾ, ਤੁਸੀਂ ਮੰਨਦੇ ਕਿਸੇ ਦੀ? ਹਾਂ, ਇਹ ਲਓ ਜੀ, ਇਹ ਥੋੜਾ ਜਿਹਾ ਹੁਣ ਕਰਦਾ ਆਪਾਂ ਨੂੰ ਤੰਗ, ਤੇ ਹੁਣ ਕਰਾਂਗੇ ਆਪਾਂ ਇਹਦਾ ਬੜਾਂਗਾ। ਬੜਾਂਗਾ ਕਰਕੇ ਜੀ ਇਹਦਾ ਕੱਢਾਂਗੇ ਸ਼ਾਫਟ ਬਾਹਰ। ਬਾਕੀ ਫਿਰ ਤੁਹਾਨੂੰ ਦੱਸਦੇ ਆਂ।
ਲਓ ਜੀ, ਥ੍ਰੈਸ਼ਰ ਆਪਾਂ ਕੱਢਣ ਲੱਗੇ ਆ, ਸ਼ਾਫਟ ਇਹਦੀ ਆਪਾਂ ਕੱਢ ਲਈ ਆ। ਤੇ ਹੁਣ ਜਿੱਦਾਂ ਆਪਾਂ ਇਹਦੇ ਪੱਚ ਮਿਣ ਲਏ ਆ ਤੇ ਚੌੜੇ ਕਿੰਨੇ ਆ, ਤੇ ਉਹ ਹੁਣ ਆਪਾਂ ਵੱਢਦੇ ਆ ਇਹਦੇ ਪੱਚ। ਲਓ ਜੀ, ਨਿਸ਼ਾਨ ਲੱਗ ਗਏ ਸੀਗੇ ਆਪਣੇ, ਤਾਂ ਇਹ ਹੁਣ ਆਪਾਂ ਪੱਚ ਕੱਟਦੇ ਪਏ ਆ ਇਹਦੇ। ਇਹ ਜਿੱਦਾਂ ਆਪਾਂ ਲਾਈ ਦੀ ਆ ਚਾਦਰ 4 mm ਤੇ ਜਾਂ 5 mm ਦੀ, ਤੇ ਜਿੱਦਾਂ 4 mm ਦੀ ਚਾਦਰ ਦਾ ਇੰਨਾ ਕੁ ਫਾਇਦਾ ਹੋ ਜਾਂਦਾ ਵੀ ਇਹ ਤਿੰਨ ਕੁ ਸੀਜ਼ਨ ਆਰਾਮ ਨਾਲ ਲਾ ਜਾਂਦੀ ਹੈ ਜੀ, ਤੇ 5 mm ਦੀ ਇੱਕ ਸੀਜ਼ਨ ਵੱਧ ਲਾ ਜਾਂਦੀ ਹੈ ਇੱਦੋਂ। ਗਲਾਈ ਆਪਾਂ ਕਰ ਲਈ ਆ, ਤੇ ਹੁਣ ਨਾ ਆਪਾਂ ਉਧਰ ਉਹਦੀਆਂ ਕਟਾਈਆਂ ਦੇਣੀਆਂ ਆ ਜਿੱਦਾਂ ਮੋਹਰਲੀ ਚਾਦਰ ਦੀਆਂ, ਜਿਹਦੇ ਨਾਲ ਪੱਚ ਆਪਣਾ ਪੂਰਾ ਸਿਰੇ ਤੱਕ ਚੜ੍ਹ ਜਾਵੇ। ਇੱਦਾਂ ਹੀ ਹੁਣ ਆਪਾਂ ਇੱਧਰਲੀ ਸਾਈਡ ਦਾ ਕੱਢ ਲੈਣਾ ਇੱਦਾਂ ਹੀ ਪੀਸ।
ਸੋਈ ਸੋਈ ਸਦਾ ਸੱਚ ਸਾਹਿਬ। ਆਸਾ ਮਹੱਲਾ ਪਹਿਲਾ। ਸੋ ਵੱਡਾ ਆਖੈ ਸਭ ਕੋਇ, ਕੇਵਡ ਵੱਡਾ ਪੀਠਾ ਹੋਏ। ਕੀਮਤ ਪਾਇ ਨ ਕਹੀਐ ਜਾਹਿ, ਕਹਿਣਾ ਗਹੀਰਾ ਕੋਇ ਨ ਜਾਣੈ, ਤੇਰਾ ਕੀਤਾ ਜੀਉ ਲੱਗੀ। ਸਵਾਰਣਹਾਰਾ। ਗੁਣ ਗਾਵੈ ਕਰ ਦੇਖੇ, ਜੋਗ ਮਿਲ ਵਿਛੋੜਿਆ ਪਰ ਜੋਗੀ ਮੇਲ। ਹਰ ਨਾਮ ਸਮਾਏ।
ਪਰਲੀ ਸਾਈਡ ਵਾਲਾ ਪੱਚ ਆਪਣਾ ਲੱਗ ਗਿਆ ਸੀਗਾ ਤੇ ਰਾਤ ਹਨੇਰਾ ਹੋ ਗਿਆ ਸੀਗਾ, ਇਸ ਕਰਕੇ ਇੱਧਰਲੇ ਪੱਚ ਫੇਰ ਉੱਪਰਲੇ ਜਿਹੜੇ ਰਹਿ ਗਏ ਸੀਗੇ, ਥੱਲੇ ਵਾਲੇ ਤਾਂ ਫੇਰ ਆਪਾਂ ਕਰ ਦਿੱਤੇ ਸੀਗੇ ਪੱਕੇ, ਤਾਂ ਉੱਪਰਲੀ ਸਾਈਡ ਦੇ ਜਿਹੜੇ ਲੱਗਣੇ ਸੀਗੇ ਪੀਸ ਉਹ ਰਹਿ ਗਏ ਸੀਗੇ। ਤਾਂ ਹੁਣ ਉਹ ਲਾ ਕੇ ਤਾਂ ਇਹਦੀਆਂ ਆਪਾਂ ਢੱਕਣ ਜਿਹਾ ਨਾਲ ਲਾਉਂਦੇ ਆ ਫਿਰ।
ਲਓ ਜੀ, ਅੰਦਰਲੇ ਪੱਚ ਆਪਣੇ ਪੱਕੇ ਹੋ ਗਏ ਆ ਤੇ ਹੁਣ ਆਪਾਂ ਇਹਦੀਆਂ ਕਵਰ ਕਰਦੇ ਆ ਇਹਨਾਂ ਨੂੰ, ਜਿਹੜੀਆਂ ਕੱਟੀਆਂ ਸੀਗੀਆਂ ਆਪਾਂ ਪਲੇਟਾਂ, ਉਹ ਵੀ ਆਪਾਂ ਜਿੱਦਾਂ ਦਵਾਈ ਕਰੀ ਦੀਆਂ, ਤੁਹਾਨੂੰ ਪਤਾ ਹੀ ਆ ਬਈ ਆਪਾਂ ਖੁੱਲਦੀਆਂ ਹੀ ਕਰੀਦੀਆਂ ਇਹ, ਬਈ ਜਾਣੀ ਕਿ ਵੈਲਡਿੰਗ ਨਹੀਂ ਕਰੀਦੀਆਂ ਉਹ ਵੀ। ਤੇ ਹੁਣ ਆਪਾਂ ਉਹ ਵੀ ਫਿੱਟ ਕਰਦੇ ਆ, ਉਸ ਤੋਂ ਬਾਅਦ ਫਿਰ ਅਗਲਾ ਕੰਮ ਸ਼ੁਰੂ ਕਰਦੇ ਆ। ਹਾਂਜੀ ਮਿੱਤਰੋ, ਆਪਣੇ ਪੱਚ ਲੱਗ ਗਏ ਆ ਤੇ ਪਲੇਟਾਂ ਵੀ ਲਾਤੀਆਂ, ਆਪਾਂ ਕਵਰ ਕਰ ਦਿੱਤਾ ਇਹਨੂੰ। ਤੇ ਹੁਣ ਆਪਾਂ ਜਿੱਦਾਂ ਥ੍ਰੈਸ਼ਰ ਕਰਦੇ ਆ ਥੱਲੇ, ਤੇ ਇੱਥੇ ਚੈਨ ਕੁੱਪੀ ਪਾ ਕੇ ਤਾਂ ਆਪਾਂ ਇੱਦਾਂ ਇਹਨੂੰ ਉਹ ਸੰਗਲ ਤੋਂ ਫ੍ਰੀ ਕਰ ਲੈਣਾ ਇੱਦਾਂ ਹੀ, ਤੇ ਇੱਧਰਲੇ ਤੋਂ ਜਾਣੀ ਕਿ ਉਹ ਕੱਢ ਲੈਣੇ, ਉਸ ਤੋਂ ਬਾਅਦ ਉਹਦਾ ਨਟ ਪਾਇਆ ਜਿਹੜਾ, ਤੇ ਫਿਰ ਇੱਥੇ ਆ ਜਾਣਾ ਇਹਦਾ ਲੋਡ ਸਾਰਾ। ਇੱਦਾਂ ਆਪਾਂ ਉਹ ਸੰਗਲ ਕੱਢ ਦੇਣਾ ਹੁਣ, ਤੇ ਵਜਨ ਸਾਰਾ ਇੱਥੇ ਆ ਗਿਆ ਤੇ ਉਹ ਸਮਝ ਲਓ ਫ੍ਰੀ ਹੋ ਗਿਆ ਹੁਣ।
ਲਓ ਜੀ, ਹੁਣ ਕ੍ਰੈਸ਼ਰ ਹੋ ਗਿਆ ਆਪਣਾ ਰੈਡੀ, ਹੁਣ ਕਰਾਂਗੇ ਆਪਾਂ ਇੰਸਟਾਲ। ਲਿਆ ਮੁੰਡਿਆ ਸ਼ਾਫਟ ਲਿਆ ਚੱਕ ਕੇ ਵੀ, ਇਹਦੇ ਢਿੱਲੇ ਆ ਥੋੜੇ ਯਾਰ, ਸਾਡਾ ਮੁੰਡਾ ਜਿਹੜਾ ਢਿੱਲਾ ਆ। ਲਿਆ ਸ਼ਾਫਟ ਲਿਆ ਚੱਕ ਕੇ। ਹਾਂ, ਲਾਗੇ ਕਰੀ ਜਾਂਦਾ ਹੁਣ ਮੁੰਡਾ ਸਾਡਾ। ਲਓ ਜੀ, ਕ੍ਰੈਸ਼ਰ ਐਨ ਪੂਰੀ ਰੈਡੀ ਆ ਜੀ। ਉੱਪਰ ਧੁੱਪ ਪੈਂਦੀ ਸੀ। ਲਓ ਜੀ, ਸ਼ਾਫਟ ਵੀ ਆਪਣੀ ਆ ਗਈ ਆ। ਹਾਂ, ਲਓ ਜੀ, ਹੁਣ ਇਹਦਾ ਆਪਾਂ ਮਾੜੀ ਜਿਹੀ ਅਲਾਈਨਮੈਂਟ ਸਿੱਧੀ ਕਰਕੇ ਇਹਨੂੰ ਇੰਸਟਾਲ ਕਰ ਦੇਣਾ ਜੀ। ਲਓ ਜੀ, ਲਓ ਸੈੱਟ ਨੂੰ ਹੋ ਗਿਆ ਜੀ ਆਪਾਂ, ਰੋਡ ਵੀ ਆਪਣਾ ਚੱਲ ਰਿਹਾ ਜੀ। ਲਓ ਜੀ, ਬਸ ਹੁਣ ਇਹਦੀ ਅਲਾਈਨਮੈਂਟ ਸਿੱਧੀ ਕਰਕੇ ਬਸ ਆਪਾਂ ਇਹਨੂੰ ਇੰਸਟਾਲ ਹੀ ਕਰਨਾ ਆ। ਮੁੰਡਾ ਆਪਣਾ ਲੱਗਾ ਹੋਇਆ ਹੈ। ਲਓ ਜੀ, ਲਓ ਜੀ, ਹਾਂ ਥੋੜਾ ਬਹੁਤਾ ਰਹਿ ਗਿਆ ਜੀ। ਹਾਂ, ਕਰ ਥੋੜਾ ਸੈਟਿੰਗ ਲਾ ਦਿੱਤਾ। ਬਸ ਆਹ ਬੈਰਿੰਗ ਨਹੀਂ ਆ ਕੱਢਣਾ ਸੀ ਆਪਾਂ ਜਿਹੜਾ ਉਹ ਕੀਤਾ ਸੀ। ਹਾਂ, ਨਵਾਂ ਪਾਉਣਾ। ਲਓ ਜੀ, ਕਰੋ ਕਰੋ ਡਾਊਨ ਥੋੜਾ ਹੋਰ। ਇੱਧਰ ਹੋਇਆ, ਇੱਧਰ ਇੱਧਰ ਡਾਊਨ।
ਚੱਲ ਪਹਿਲਾਂ ਇੱਧਰ
ਲੋ ਜੀ, ਹੁਣ ਆਪਾਂ ਸ਼ਾਫਟ ਕਰਾਂਗੇ ਇੰਸਟਾਲ।
ਇੱਧਰ ਵੀ ਜਾਂਦਾ ਫਰੈਸ਼।
ਬੜਾ ਪ੍ਰੈਸ਼ਰ ਕਰ ਮੋਰ ਮੋਰ
ਹਾਂ, ਥੋੜਾ ਕੋਈ ਥੋੜਾ ਮੈਂ ਕਹਿੰਦਾ ਡਾਊਨ ਕਰ ਲਾ ਪ੍ਰਧਾਨ, ਨਾਲੇ ਸਿੱਧਾ ਹੋ ਜਾਣਾ। ਹਾਂ ਹਾਂ, ਚੱਲ ਚੱਲ। 2 ਮਿੰਟ ਆ ਗਿਆ ਜੀ। ਥੋੜਾ ਤੇਰੇ ਵੱਲੋਂ ਡਾਊਨ ਹੋਣਾ, ਇੱਧਰੋਂ ਜਾਣੀ ਕਿ ਥੋੜੀ ਅਲਾਈਨਮੈਂਟ ਉੱਪਰ ਤਾਂ। ਹਾਂ,
ਆ ਬੈਰਿੰਗ ਖੋਲ ਦੇ,
ਬੈਰਿੰਗ ਖੋਲ ਦੀ।
ਬੈਰਿੰਗ ਖੋਲ ਦੇ ਤੂੰ ਨਟ।
ਦੋ ਨਟ, ਚਾਰ ਹੀ ਨਟ ਖੋਲਣ ਵਾਲੇ ਆ।
ਆਹੋ, ਚਾਰ ਹੀ ਕਹਿਣਾ ਹੀ ਹੁੰਦਾ ਦੋ
ਲਿਆ ਫੇ ਲਿਆ, ਗੰਨ ਲਿਆ। ਥੋੜਾ ਇੱਧਰ ਨੂੰ ਕਰਕੇ ਨਾ ਉਧਰ ਲੱਗ ਜਾਣਾ, ਇਹ ਤਾਂ ਕਸਤਾ।
ਲਾ ਫਿਰ ਰਵੀ ਧੱਕਾ ਜੀ।
ਰਵੀ ਮਾੜਾ ਜਿਹਾ ਲਿਆ, ਉਧਰ ਨੂੰ ਕਰ ਦਿਆ ਜ਼ੋਰ ਲਾ ਕੇ। ਬਾਈ ਇੱਥੇ ਲੈ, ਉਹ ਆ ਗਈ ਸ਼ਾਫਟ ਇੱਥੋਂ।
ਆ ਜਾਣੀ ਆ ਯਾਰ।
ਹਾਂ,
24 ਦੇ
ਤੋਰ ਦੇ ਇਹ ਰੋਜਾ ਥੋੜੀ, ਇਹ ਰੋਜਾ ਥੋੜਾ।
ਦੋਨੋਂ ਕਰਾਂ
ਹਾਂ ਹਾਂ, ਬਸ ਇੱਥੇ ਚੱਲ ਰਵੀ, ਆਉਣ ਦੇ ਬਸ, ਚੱਲ ਚੱਲ। ਲਓ ਜੀ, ਸ਼ਾਫਟ ਹੋ ਗਈ।
ਲਾ ਦੇ ਯੋਰ
ਲਾਤਾ ਯੋਰ ਮੁੰਡੇ ਦੇ ਨਾਲ।
ਬੱਲਾ ਹੀ ਸ਼ੇਰਾ ਕੋਈ ਨਹੀਂ ਤੇਰਾ।
ਲਓ ਜੀ, ਹੁਣ ਆਪਾਂ ਬੈਰਿੰਗ ਵੀ ਨਾਲੋਂ ਨਾਲ ਚੇਂਜ ਕਰ ਦਾਂਗੇ ਇਹਦਾ। ਕਟਿੰਗ ਆਪਾਂ ਕਰ ਦਿੱਤੀ ਸੀ ਟਾਈਟ ਕਰਕੇ ਸੀ ਜ਼ਿਆਦਾ ਇਹ, ਹੁਣ ਆਪਾਂ ਚੇਂਜ ਕਰ ਦਾਂਗੇ ਇਹਨੂੰ ਨਾਲੇ। ਭਾਈ ਇਹਦਾ ਸਾਈਜ਼ ਕੀਤਾ ਸੀ, ਕੀ ਕੀਤਾ ਸੀ ਇਹਦਾ ਸਾਈਜ਼ ਕੀਤਾ ਸੀ?
ਕਿੱਦਾਂ? ਨਹੀਂ ਪਤਾ ਉਹ ਦੂਜੀ
ਸਾਈਜ਼ ਤਾਂ ਨਹੀਂ ਕੀਤਾ ਸੱਚੇ, ਉਹ ਕੱਢਣ ਲਈ ਦੂਜਾ ਵੱਡਾ ਹੀ ਨਾ। ਇਹ ਚੂਹਾਂ ਵਾਲਾ ਸਿਸਟਮ ਵਿੰਗਾ ਹੋਇਆ, ਇਹ ਭੰਨ ਕੱਢਣੇ ਆ ਬਸ।
ਆ ਮੈਂ ਚੱਲਾ ਹੀ ਸੀਗਾ ਵਿੱਚ ਹੀ ਤਾਂ। ਮੈਂ ਸ਼ਾਮ ਸ਼ਾਮ ਨੂੰ ਲਗਾਈ ਚੱਲ।
ਲਓ ਜੀ, ਬੈਰਿੰਗ ਪੁਰਾਣਾ ਆਪਾਂ ਕਰਤਾ ਰਿਮੂਵ, ਹੁਣ ਕਰਾਂਗੇ ਇੰਸਟਾਲ ਨਵਾਂ।
ਇੱਧਰਲਾ ਬੈਰਿੰਗ ਆਪਾਂ ਵੱਢ ਕੇ ਕੱਢਿਆ ਸੀਗਾ ਤੇ ਇੱਧਰ ਆਪਾਂ ਬੈਰਿੰਗ ਕਿਉਂਕਿ ਖਰਾਬ ਹੀ ਸੀਗਾ ਇੱਧਰਲਾ ਵੈਸੇ ਤਾਂ, ਤੇ ਇੱਧਰ ਵਾਸਤੇ ਆਪਾਂ ਨਵੇਂ ਬੈਰਿੰਗ, ਜਿੱਦਾਂ ਇੱਕ ਇਹ ਤਾਂ ਗੈਲਟਰਮ ਦਾ ਬੈਰਿੰਗ ਤੇ ਇੱਕ ਉੱਧਰਲਾ ਗੈਲਟਰਮ ਦਾ। ਨਹੀਂ, ਇਹ ਗੈਲਟਰਮ ਦੇ ਬੈਰਿੰਗ ਕਿਹੜਾ ਕਿਹੜਾ ਸੀਗਾ? ਇੱਕ ਗੈਲਟਰਮ ਦਾ ਇੱਧਰਲਾ,
ਪਰਲਾ ਹੀ ਗੈਲਡਰਮ ਦਾ ਪਰਲਾ, ਗੇਅਰ ਦਾ ਅੰਦਰਲਾ।
ਅੱਛਾ ਗੇਅਰ ਦਾ ਸੀਗਾ ਇੱਕ, ਮੈਂ ਕਿਹਾ ਸ਼ਾਇਦ ਗੈਲਟਰਮ ਦੇ ਸੀਗੇ, ਵਿੱਚ ਭੁਲੇਖਾ ਪੈ ਗਿਆ। ਤੇ ਆਪਾਂ ਬੈਰਿੰਗ ਲੈ ਆਂਦੇ ਆ ਤੇ ਇਹ ਜਿੱਦਾਂ ਬੈਰਿੰਗ ਲਿਆਂਦਾ ਆਪਾਂ TR ਦਾ, ਤੇ ਸੁਜੈਸਟ ਵੀ ਆਪਾਂ ਇਹੀ ਕਰਦੇ ਆ ਕਿਉਂਕਿ ਤਕਰੀਬਨ ਕਿਉਂ ਸਾਰਿਆਂ ਤੋਂ ਬੈਸਟ ਹੀ TR ਆ। ਤੇ ਬਾਕੀ ਵੇਚਣ ਵਾਲੇ ਤਾਂ ਕਹਿੰਦੇ ਰਹਿੰਦੇ ਹੁੰਦੇ ਆ ਵੀ ਸੀਜ਼ਨ ਦੀ ਗਾਰੰਟੀ ਆ ਜੀ, ਟੁੱਟ ਗਿਆ ਤਾਂ ਇੱਥੇ ਸਿੱਟ ਜਿਓ, ਮੁੜ ਕੇ ਕਿਸੇ ਨੇ ਨਹੀਂ ਚੱਕਣਾ ਹੁੰਦਾ। ਤੇ ਆਪਾਂ ਪਾਈ ਦਾ ਹੀ TR ਆ ਇਸ ਕਰਕੇ।
ਚੱਕਣਾ ਪਊ ਮਾੜਾ ਜਿਹਾ।
ਹਾਂ, ਲਿਆਓ ਬਾਰੀ।
ਨਾ ਮਾੜੇ ਉਹਨੂੰ ਖਿੱਚ ਦੇ।
ਆ ਰਹਿਣ ਦੇ। ਹਾਂਜੀ, ਆਪਣੇ ਇਹ ਬੈਰਿੰਗ ਟਾਈਟ ਹੋ ਗਏ ਆ, ਇੱਧਰਲਾ ਵੀ ਹੋ ਗਿਆ ਤੇ ਪਰਲਾ ਵੀ ਹੋ ਗਿਆ ਆ। ਤੇ ਹੁਣ ਆਪਾਂ ਇਹਦੇ ਥ੍ਰੈਸ਼ਰ ਟਾਈਟ ਕਰਕੇ ਤੇ ਪੁਲੀਆਂ ਚਾੜਦੇ ਉਦੋਂ ਬਾਅਦ ਚ ਆਪਾਂ ਇਹਦੀਆਂ। ਪਹਿਲਾਂ ਥ੍ਰੈਸ਼ਰ ਟਾਈਟ ਕਰ ਲਈਏ।
ਆਪਣਾ ਇਹਦਾ ਆਹ ਤਾਂ ਕੰਮ ਹੋ ਗਿਆ ਸੀਗਾ ਕੰਪਲੀਟ, ਪੁਲੀਆਂ ਵੀ ਹੋ ਗਈਆਂ ਸੀਗੀਆਂ, ਥ੍ਰੈਸ਼ਰ ਵੀ ਟਾਈਟ ਹੋ ਗਿਆ। ਤੇ ਇਹਦਾ ਗੇਅਰ ਦਾ ਅੰਦਰਲਾ ਬੇਅਰਿੰਗ ਸੀਗਾ ਆਪਣਾ ਖਰਾਬ, ਤੇ ਹੁਣ ਆਪਾਂ ਇਹ ਚੇਂਜ ਕਰਨਾ ਹੈ। ਇਸ ਤੋਂ ਪਹਿਲਾਂ ਆਪਾਂ ਨੂੰ ਗੇਅਰ ਖੋਲ੍ਹਣਾ ਪੈਣਾ ਹੈ, ਤੇ ਗੇਅਰ ਖੋਲ੍ਹ ਕੇ ਦੇ ਆਪਾਂ ਪਰੇ ਨੂੰ ਖਿਸਕਾ ਲੈਣਾ, ਤੇ ਫਿਰ ਇੱਧਰਲਾ ਬੈਰਿੰਗ ਇੱਥੇ ਪੱਟ ਕੇ ਦੇਖਦੇ, ਨਹੀਂ ਤਾਂ ਇੱਧਰਲਾ ਵੀ ਖੋਲ੍ਹਣਾ ਪਿਆ ਤਾਂ ਇੱਧਰਲਾ ਵੀ ਖੋਲ੍ਹ ਲਾਂਗੇ। ਜਿੱਦਾਂ ਪਲੇਟ ਹੈ ਨਾ ਮੂਹਰੇ ਆਉਂਦੀ ਆ, ਆਪਾਂ ਨੂੰ ਗੇਅਰ ਖੋਲ੍ਹਣ ਦੇ ਵਿੱਚ ਦਿੱਕਤ ਆਉਣੀ ਨਟ ਜਿੱਦਾਂ, ਤੇ ਆਪਾਂ ਇਹ ਪਲੇਟ ਦੇ ਨਟ ਖੋਲ੍ਹ ਹੀ ਲੈਣੇ ਆ ਚਾਰ ਕੁ। ਗੇਅਰ ਖੁੱਲ੍ਹ ਗਿਆ ਆਪਣਾ, ਤੇ ਇੱਦਾਂ ਆਪਾਂ ਗੇਅਰ ਪਿੱਛੇ ਨੂੰ ਹਟਾ ਲੈਣਾ ਇੱਧਰ ਨੂੰ। ਜਾਮ ਆ ਕ੍ਰੋਸ,
ਜਾ ਮੈਂ ਸੱਟ ਮਾਰਨੀ ਪਈ।
ਕ੍ਰੋਸ ਜਾਮ ਆ, ਤੇ ਸੱਟ ਮਾਰ ਲਓ ਮਾੜੀ ਜਿਹੀ। ਲਓ ਜੀ, ਗੇਅਰ ਵੀ ਖੁੱਲ੍ਹ ਗਿਆ ਆ, ਤੇ ਇੱਧਰ ਆਪਾਂ ਪੁਲੀ ਵੀ ਖੋਲ੍ਹ ਲਈ ਆ ਇਹਦੀ। ਤਾਂ ਇੱਦਾਂ ਹੀ ਹੈ ਨਾ, ਆਪਾਂ ਇੱਧਰਲੇ ਬੈਰਿੰਗ ਦੀਆਂ ਐਲਕੀਆਂ ਢਿੱਲੀਆਂ ਕਰਕੇ ਸ਼ਾਫਟ ਐ ਨੂੰ ਕੱਢ ਲੈਣੀ ਹੈ, ਕਿਉਂਕਿ ਉਹ ਨਟ ਆਪਾਂ ਪਿਛਲੇ ਖੋਲ੍ਹ ਲਏ ਆ, ਤੇ ਉਹਦੇ ਨਾਲ ਵੀ ਆਪਾਂ ਸਾਰੀ ਸ਼ਾਫਟ ਇੱਦਾਂ ਬਾਹਰ ਕੱਢ ਲੈਣੀ ਹੈ। ਆਪਣਾ ਕ੍ਰੋਸ ਟਾਈਟ ਸੀਗਾ ਉਹ, ਨਹੀਂ ਤਾਂ ਆਪਾਂ ਬੈਰਿੰਗ ਇੱਥੇ ਹੀ ਬਦਲ ਦੇਣਾ ਸੀਗਾ, ਤੇ ਉਹ ਕ੍ਰੋਸ ਟਾਈਟ ਆ ਵਿੱਚ, ਉਹਦੇ ਕਰਕੇ ਉਹ ਨਿਕਲਿਆ ਨਹੀਂ ਹੈਗਾ, ਤੇ ਹੁਣ ਆਪਾਂ ਨੂੰ ਸ਼ਾਫਟ ਖੋਲ੍ਹਣੀ ਪਈ ਆ ਇਹਦੀ। ਲਓ ਬਈ, ਸ਼ਾਫਟ ਤਾਂ ਨਿਕਲ ਗਈ ਮਿੱਤਰੋ, ਪਰ ਨਿਕਲੀ ਬੜੀ ਮੁਸ਼ਕਲ ਨਾਲ ਆ। ਟਾਈਟ ਬਹੁਤ ਸੀਗਾ, ਜਾਣੀ ਕਿ ਅਜੋਗ ਹੀ ਬਹੁਤ ਟਾਈਟ ਸੀਗਾ, ਝਰੀਆਂ ਜਿਹੜੀਆਂ ਹਨਾ, ਤੇ ਇਹ ਚੰਗੀਆਂ ਪਹਿਲਾਂ ਕੁੱਟ ਕਟਾਪਾ ਇਹਨੂੰ ਕੀਤਾ, ਤੇ ਜਾਣੀ ਕਿ ਹੁਣ ਕਈ ਕੁਛ ਹੀ ਕਰਨਾ ਪਿਆ ਇਹਨੂੰ, ਤਾਂ ਫੇਰ ਪੱਟ ਹੋਇਆ। ਤੇ ਇੱਕ ਇਹਦਾ ਸਾਈਜ਼ ਵੀ ਥੋੜ੍ਹੀ ਸ਼ੱਕ ਜਿਹੀ ਹੈਗੀ ਆਪਾਂ ਨੂੰ ਵੀ ਡਾਊਨ ਆ। ਲਓ ਜੀ, ਇਹਦਾ ਹੁਣ ਆਪਾਂ ਸਾਈਜ਼ ਚੈੱਕ ਕਰਦੇ ਹਾਂ ਵੀ ਡਾਊਨ ਹੈਗਾ ਆ ਬੈਰਿੰਗ, ਕਿਉਂਕਿ ਪਲੇ ਸੀਗੀ ਤਾਂ ਚੰਗਾ।
ਕਾਫੀ ਡਾਊਨ ਆ।
ਹਾਂ, 1.5 mm ਡਾਊਨ, ਦੋ।
2.5 mm, 2.5 3 mm, ਕਿਤੋਂ ਕਿਤੋਂ 2.5 mm, ਕਿਤੋਂ 2 mm, ਕਿਤੋਂ 3 mm।
ਤੇ ਜਿੱਦਾਂ ਪ੍ਰੋਪਰ ਸਾਈਜ਼ ਇਹਦਾ 50 mm ਹੁੰਦਾ ਆ, ਤੇ ਹੁਣ ਕਿਤੋਂ 47 ਕਿਤੋਂ 48 ਇੱਦਾਂ ਕੁਛ ਹੋਇਆ ਆ।
ਇਹ ਤਾਂ ਬਹੁਤ ਜ਼ਿਆਦਾ ਡਾਊਨ ਆ।
ਤੇ ਹੁਣ ਇਹਨੂੰ ਆਪਾਂ ਸਾਈਜ਼ ਕਰਨਾ ਪੈਣਾ ਇੱਕ ਆਪਾਂ ਨੂੰ ਇਹਦਾ। ਇਹਦਾ ਸਾਈਜ਼ ਆਪਾਂ ਕਰ ਦਿੱਤਾ ਆ ਪਿੱਤਲ ਦਾ ਮਾਲ ਭਰ ਕੇ, ਤਾਂ ਸਾਈਜ਼ ਕਾਫੀ ਵੱਢ ਹੋਇਆ ਸੀਗਾ ਜਿੱਦਾਂ, ਤੇ ਹੋ ਗਿਆ ਹੁਣ ਤਾਂ ਬੈਰਿੰਗ ਫਿੱਟ ਆ ਇਹਨੇ ਤੇ ਟਾਈਟ ਠੋਕ ਕੇ ਜਾਂਦਾ ਜਾਣੀ ਕਿ। ਤਾਂ ਹੁਣ ਆਪਾਂ ਇਹਨੂੰ ਕਰਦੇ ਹਾਂ ਉੱਤੇ ਫਿੱਟ।
ਇਹ ਹੁਣ ਆਪਾਂ ਪਿਛਲੀ ਸਾਈਡ ਤੇ ਜਿੱਦਾਂ ਬੈਰਿੰਗ ਕੱਸ ਲੈਣਾ ਪਹਿਲਾਂ ਹੀ, ਤੇ ਇਦਾਂ ਹੀ ਸ਼ਾਫਟ ਆਪਾਂ ਇੱਧਰ ਦੀ ਪਾ ਦੇਣੀ ਆ, ਕਿ ਪਹਿਲਾਂ ਤਾਂ ਵਿੱਚ ਟਾਈਟ ਬਹੁਤ ਸੀਗਾ ਨਾ ਜਿਹੜਾ ਆਪਣਾ ਜੋਗ ਸੀਗਾ, ਤੇ ਉਹ ਬੜੀ ਮੁਸ਼ਕਲ ਨਾਲ ਹੀ ਨਿਕਲਿਆ ਸੀਗਾ। ਤੇ ਹੁਣ ਆਪਾਂ ਉਹਨੂੰ ਨਾ ਰੇਗਮਾਰ ਮਾਰ ਕੇ ਤਾਂ ਗ੍ਰਾਈਂਡਰ ਗਰੂੰਡਰ ਮਾਰ ਕੇ ਐਨ ਸਾਫ਼ ਕਰ ਲਿਆ ਵੀ ਜਿਹੜਾ ਸੌਖਾ ਚੜ੍ਹ ਜਾਊਗਾ ਇੱਦਾਂ। ਆਹ ਸ਼ਾਫਟ ਆਪਣੀ ਫਿੱਟ ਹੋ ਗਈ ਆ, ਬਸ ਟੈਂਪਰੇਰੀ ਨਟ ਲੱਗੇ, ਯਾਨੀ ਕਿ ਹਲੇ ਟਾਈਟ ਕਰਨ ਵਾਲੇ ਆ। ਫਰੰਟ ਵਾਲੀ ਪਲੇਟ ਜਿੱਦਾਂ ਆਪਾਂ ਫਿੱਟ ਕਰਨ ਤੋਂ ਪਹਿਲਾਂ ਦੇਖ ਲਿਆ ਵੀ ਉਹ ਐਂਗਲ ਹੈ ਨਾ ਕਰੈਕ ਹੋਇਆ ਸੀਗਾ ਇੱਕ, ਆਹ ਜਿਹੜਾ ਮੇਨ ਐਂਗਲ ਹੈ ਜਿੱਦਾਂ, ਤੇ ਸਪੋਰਟ ਰੱਖ ਕੇ ਜਿੱਦਾਂ ਪਹਿਲਾਂ ਲੱਗੀ ਹੋਈ ਵੀ ਹੈ ਵੈਲਡਿੰਗ, ਪਰ ਉਹ ਵੀ ਕਰੈਕ ਹੋ ਗਈ। ਤੇ ਹੁਣ ਆਪਾਂ ਮਾੜੀ ਜਿਹੀ ਉਹਨੂੰ ਵੈਲਡਿੰਗ ਕਰ ਦਈਏ, ਕਿਉਂਕਿ ਹੁਣ ਤਾਂ ਖੁੱਲਿਆ ਹੀ ਆ। ਲਓ ਜੀ, ਅੰਦਰਲੇ ਪੱਚ ਆਪਣੇ ਕੰਪਲੀਟ ਹੋ ਗਏ ਆ ਸਾਰੇ, ਤਾਂ ਆਪਾਂ ਇਹਨੂੰ ਹੁਣ ਚੱਕ ਕੇ ਇਦਾਂ ਹੀ ਤਾਂ ਇਹਨੂੰ ਆਪਾਂ ਹਨਾ ਥੱਲਿਓਂ ਦੀ ਥੱਲੇ ਵਾਲੇ ਜਿਹੜੇ ਪੱਚ ਲਾਉਣੇ ਆ ਉਹ ਇੱਦਾਂ ਥੱਲੇ ਦੀ ਚਾੜ੍ਹ ਦੇਣੇ ਆ। ਵੈਸੇ ਤਾਂ ਥੱਲੇ ਵਾਲਿਆਂ ਦੀ ਘਸਾਈ ਬਹੁਤ ਘੱਟ ਹੁੰਦੀ ਆ, ਤੇ ਇੱਕ ਵਾਰੀ ਚੜ੍ਹ ਜੂਗੇ ਤਾਂ ਫੇਰ ਜਾਣੀ ਕਿ ਸਮਝ ਲਓ ਉੱਪਰਲੇ ਦੋ ਵਾਰੀ ਚਾੜ੍ਹਨੇ ਪੈ ਜਾਂਦੇ, ਇਹ ਇੱਕ ਵਾਰੀ ਵੀ ਨਹੀਂ ਜਾਂਦੇ ਹੁੰਦੇ, ਇਦਾਂ ਹੁੰਦਾ। ਤੇ ਹੁਣ ਆਪਾਂ ਇੱਕ ਵਾਰੀ ਚਾੜ੍ਹ ਦੇਣੇ ਜਾਣੀ ਕਿ। ਇੱਕ ਪਾਸੇ ਵਾਲਾ ਪੱਚ ਆਪਣਾ ਲੱਗ ਗਿਆ ਤੇ ਇਦਾਂ ਹੀ ਆਪਾਂ ਇੱਧਰਲਾ ਲਾਉਣਾ ਹੈ, ਤਾਂ ਮਾੜਾ ਜਿਹਾ ਉੱਪਰੋਂ ਮਤਲਬ ਸਿਰੇ ਤੋਂ ਥੋੜ੍ਹਾ ਜਿਹਾ ਮੂੰਹ ਚੱਕਵਾਂ ਜਿਹਾ ਰਹਿੰਦਾ ਹੁੰਦਾ, ਕਿਉਂਕਿ ਚਾਦਰ ਦੀ ਗੋਲਾਈ ਜਿੱਦਾਂ ਪੂਰੀ ਨਹੀਂ ਹੁੰਦੀ ਹੈਗੀ ਸਿਰੇ ਤੱਕ। ਤੇ ਉਹ ਬਿਠਾ ਕੇ ਇਦਾਂ ਹੀ ਤਾਂ ਉਹਨੂੰ ਟਾਂਕੇ ਲਾ ਦੇਣੇ ਆ ਮਾੜੇ ਮਾੜੇ। ਤਾਂ ਇਸ ਤੋਂ ਬਾਅਦ ਇਦਾਂ ਹੀ ਆਪਾਂ ਇੱਧਰਲਾ ਇਹਦਾ ਪੱਚ ਚਾੜ੍ਹਨਾ। ਲਓ ਜੀ, ਦੋਨੇ ਸਾਈਡਾਂ ਦੇ ਪੱਚ ਲੱਗ ਗਏ, ਤਾਂ ਮਸ਼ੀਨ ਆਪਾਂ ਇਹਦੇ ਥੱਲੇ ਕਰ ਦੇਣੀ ਆ ਹੁਣ। ਤੇ ਬਾਕੀ ਇਹਦਾ ਹੁਣ ਆਪਾਂ ਮੋਹਰਲਾ ਕੰਮ ਚਲਾਉਂਦੇ ਆ। ਇਹਦੇ ਜਾਲ ਨੂੰ ਵੀ ਜਿੱਦਾਂ ਟਾਂਕੇ ਟੂੰਕੇ ਲੱਗਣ ਵਾਲੇ ਸੀਗੇ ਵਿੱਚ, ਕਾਫੀ ਸਰੀਏ ਜਿੱਦਾਂ ਟੁੱਟੇ ਹੋਏ ਸੀਗੇ, ਤਾਂ ਉਹ ਹੁਣ ਆਪਾਂ ਲਾ ਕੇ ਸਾਰੇ, ਤਾਂ ਉਸ ਤੋਂ ਬਾਅਦ ਇਹਨੂੰ ਜਾਲ ਨੂੰ ਵੀ ਉੱਤੇ ਫਿੱਟ ਕਰ ਦੋ। ਕਾਫੀ ਟਾਂਕੇ ਟੁੱਟੇ ਸੀਗੇ ਜਿੱਦਾਂ ਵਿੱਚ, ਹਰੇਕ ਲਾਈਨ ਦੇ ਵਿੱਚੋਂ ਸਮਝ ਲਓ ਦੋ ਦੋ ਤਿੰਨ ਤਿੰਨ ਸਰੀਏ ਹਰੇਕ ਤੋਂ ਟੁੱਟੇ ਸੀ।
ਜਾਲ ਆਪਾਂ ਇੱਧਰ ਰਾਤੀ ਵਿੱਚ ਪਾਤਾ ਸੀਗਾ ਇੱਧਰ। ਹੁਣ ਇਹਦੇ ਆਪਾਂ ਰੀਲ ਦੇ ਪੈਪ ਖੋਲੇ ਆ, ਇੱਧਰ ਦੋ ਖੋਲੇ ਆਪਾਂ ਇਹ, ਕਿਉਂਕਿ ਤਿੰਨ ਪੈਪ ਭਾਜੀ ਹੁਣੀ ਪਿਛਲੇ ਸੀਜ਼ਨ ਚੇਂਜ ਕਰਵਾਤੇ ਸੀਗੇ ਤੇ ਦੋ ਰਹਿੰਦੇ ਸੀਗੇ, ਉਹ ਵੀ ਹੁਣ ਘਸੇ ਹੋਏ ਆ ਤੇ ਉਹ ਆਪਾਂ ਹੁਣ ਖੋਲ ਲਏ ਆ ਤੇ ਉਹ ਪਾਉਂਦੇ ਆਪਾਂ।
ਆ ਦਾਤੀ ਦੇ ਆਪਣੇ ਬੈਰਿੰਗ ਵੀ ਖਰਾਬ ਸੀਗੇ, ਤਾਂ ਇਹ ਵੀ ਹੁਣ ਆਪਾਂ ਚੇਂਜ ਕਰ ਦਈਏ। ਵਿੱਚੋਂ ਪਹਿਲਾਂ ਇਹਨੂੰ ਆਪਾਂ ਸਾਫ਼ ਕਰ ਲੈਣਾ, ਗਰੀਸ ਗਰੂਸ ਜਿੱਦਾਂ ਸਾਫ਼ ਕਰਕੇ ਤਾਂ ਫਿੱਟ ਕਰਦੇ ਆ ਫਿਰ। ਕਾਫੀ ਪਲੇ ਸੀਗੀ ਜਿੱਦਾਂ ਇਹ ਜਿੱਦਾਂ ਆਮ ਟੇਪਰ ਬੈਰਿੰਗ ਹੁੰਦੇ ਆ ਜਿੱਦਾਂ ਇਹਨਾਂ ਦੇ ਵਿੱਚ, ਤਾਂ ਇਹਦੇ ਵਿੱਚ ਜਿੱਦਾਂ KS ਵਿੱਚ ਬਾਲ ਬੈਰਿੰਗ ਹੀ ਹੁੰਦੇ ਆ। ਤਾਂ ਟੇਪਰ ਬੈਰਿੰਗ ਦੀ ਤਾਂ ਇਦਾਂ ਪਲੇ ਪਲੂ ਨਿਕਲ ਜਾਂਦੀ ਹੁੰਦੀ ਮਾੜੀ ਮੋਟੀ, ਉਹ ਵੀ ਛੇਤੀ ਖਰਾਬ ਨਹੀਂ ਹੁੰਦੇ ਹੁੰਦੇ। ਤਾਂ ਛੇਤੀ ਵੀ ਕੀ, ਜਿੱਦਾਂ ਇਹ ਸਮਝ ਲਓ ਜਿੱਥੇ ਦੋ ਸੀਜ਼ਨ ਲਾਉਂਦੇ ਆ ਉੱਥੇ ਉਹ ਤਿੰਨ ਲਾ ਜਾਂਦੇ ਹੋਊਗੇ, ਇੰਨਾ ਕੀ ਫਰਕ ਹੁੰਦਾ ਆ। ਤੇ ਬਾਲ ਬੈਰਿੰਗ ਜਦੋਂ ਪਲੇ ਪੈ ਗਈ ਫਿਰ ਚੇਂਜ ਕਰਨੇ ਪੈਂਦੇ, ਨਹੀਂ ਤਾਂ ਫਿਰ ਟੁੱਟਦੇ ਜਦੋਂ, ਫਿਰ ਸੀਜ਼ਨ ਦੇ ਵਿੱਚ ਖਰਾਬ ਕਰਦੇ।
ਰੀਲ ਦਾ ਵੀ ਕੰਮ ਆਪਣਾ ਡਨ ਹੋ ਗਿਆ ਤੇ ਰੀਲ ਆਪਾਂ ਥੱਲੇ ਤਾਂ ਲਾਈ ਸੀ ਕਿਉਂਕਿ ਇਹਦੇ ਜਿੱਦਾਂ ਚੂਹੇ ਥੋੜੇ ਥੋੜੇ ਡਾਊਨ ਸੀਗੇ, ਤਾਂ ਉਹਨਾਂ ਦੇ ਉੱਤੇ ਜਿੱਦਾਂ ਹੁਣ ਪੱਤੀਆਂ ਲਾਤੀਆਂ ਤੇ ਇਹਦਾ ਜਿੱਦਾਂ ਪਹਿਲਾਂ ਤਾਂ ਸਲਾਹ ਸੀਗੀ ਵੀ ਸਪਰਿੰਗ ਵਾਲੇ ਚੂਹੇ ਪਾ ਦੇਣੇ ਆ, ਫਿਰ ਉਸ ਕਰਕੇ ਵੀ ਸਿੱਧਾ ਕਰਨਾ ਪੈਣਾ ਸੀਗਾ ਤੇ ਭਰਾ ਹੁਣੀ ਕਹਿੰਦੇ ਵੀ ਚਲੋ ਐਤਕੀ ਇੱਦਾਂ ਹੀ ਰਹਿਣ ਦਿੰਦੇ ਆ, ਵੀ ਆਪਾਂ ਗਾਹਾਂ ਨੂੰ ਦੂਜਾ ਲਾ ਦਿਆਂਗੇ ਸਪਰਿੰਗ ਵਾਲੇ ਨੂੰ ਸਿੱਧਾ ਕਰਕੇ ਨਾ ਔਗਰ ਨੂੰ ਪੂਰਾ। ਤੇ ਹੁਣ ਆਪਣਾ ਇਹਦਾ ਕੰਮ ਰਹਿ ਗਿਆ ਹੁੱਕ ਦਾ। ਹੁੱਕ ਦੇ ਵਿੱਚ ਹੁਣ ਆਪਾਂ ਇਹਦੇ ਕੱਟ ਕੇ ਇਹਨਾਂ ਨੂੰ ਤੇ ਪੈਪ ਫਿੱਟ ਕਰਦੇ ਆ ਪਹਿਲਾਂ। ਤੇ ਹੁੱਕ ਵਾਸਤੇ ਵੀ ਆਪਾਂ ਜਿਹੜਾ ਮਤਲਬ ਗੁੱਲਾ ਹੁੱਕ ਨੂੰ ਵੀ ਆ, ਉਹ ਵੀ ਨਵਾਂ ਹੀ ਲਾ ਦੇਣਾ ਆ। ਤੇ ਹੁਣ ਪਹਿਲਾਂ ਇਹਨੂੰ ਵੱਢਦੇ ਆ ਵਿੱਚੋਂ। ਲਓ ਜੀ, ਬੋਰ ਆਪਾਂ ਇਹਦਾ ਕੱਢ ਲਿਆ ਆ ਤੇ ਹੁਣ ਆਪਾਂ ਇਹਦੇ ਵਿੱਚ ਪੈਪ ਠੋਕ ਕੇ ਨਾ ਆਹ ਤੇ ਫਿਰ ਇਹਨੂੰ ਕਰਦੇ ਆ ਵੈਲਡਿੰਗ। ਸਾਰੀ ਹੋ ਗਈ ਆ ਆਪਣੀ ਦੋਨਾਂ ਪਾਸੇ। ਤੇ ਹੁਣ ਆਪਾਂ ਹਨਾ ਇਹਦੇ ਹੁੱਕ ਨੂੰ ਗੁੱਲਾ ਲਾਉਂਦੇ ਆ ਪੱਟ ਕੇ ਨਵਾਂ, ਕਿਉਂਕਿ ਉਹਦਾ ਵੀ ਗੁੱਲਾ ਵੱਢ ਹੋਇਆ ਆ ਕਾਫੀ, ਤੇ ਉਹ ਵੀ ਆਪਾਂ ਨਵਾਂ ਹੀ ਲਾ ਦੇਣਾ। ਆਹ ਆ ਜੀ ਪੁਰਾਣੇ ਗੁੱਲੇ ਦਾ ਹਾਲ। ਇੱਕ ਤਾਂ ਇੱਥੋਂ ਵੱਢ ਬਹੁਤ ਹੋਇਆ ਇਹ, ਦੂਜੀ ਗੱਲ ਇਹ ਜਿੱਦਾਂ 8 ਨੰਬਰ ਗੁੱਲਾ ਆ ਪਹਿਲਾਂ ਲੱਗਾ ਜਿਹੜਾ, ਹੁਣ ਆਪਾਂ ਇਦੋਂ ਮੋਟਾ ਲਾ ਦੇਣਾ 9 ਨੰਬਰ।
ਇਹ ਹੁਣ ਆਪਾਂ ਹੁੱਕ ਦੀ ਜਿੱਦਾਂ ਨਾ ਵੈਲਡਿੰਗ ਪੱਟ ਕੇ ਪੱਤੀਆਂ ਦੀ ਜਿਹੜੀਆਂ ਲੱਗੀਆਂ ਆ, ਤੇ ਫਿਰ ਆਪਾਂ ਇਹਦਾ ਗੁੱਲਾ ਵੱਢਿਆ ਆ ਤੇ ਗੁੱਲਾ ਆਪਾਂ ਇਹਨੂੰ ਰੱਖ ਕੇ ਫਿਰ ਉਹਨਾਂ ਵੈਲਡਿੰਗ ਕਰਾਂਗੇ। ਲਓ ਜੀ, ਨਵਾਂ ਗੁੱਲਾ ਵੈਲਡਿੰਗ ਹੋ ਰਿਹਾ ਤੇ ਇਹਨੂੰ ਆਪਾਂ ਕਰਕੇ ਵੈਲਡਿੰਗ, ਤਾਂ ਉਸ ਤੋਂ ਬਾਅਦ ਇਹਦੇ ਪਿੱਛੇ ਆਪਾਂ ਦੇਖ ਕੇ ਮਿਣ ਕੇ ਕਿੰਨਾ ਆ ਤੇ ਇਹਦੇ ਸੁਰਾਖ ਪਾ ਕੇ ਤਾਂ ਜੂ ਜਿਹਾ ਪਾ ਦੇਣਾ ਸਰੀਏ ਦਾ ਮੋੜ ਕੇ। ਲਓ ਜੀ, ਹੁੱਕ ਆਪਣੀ ਤਿਆਰ ਹੋ ਗਈ ਸੀ। ਤਾਂ ਇਹ ਆਪਾਂ ਜਿੱਦਾਂ ਹਲਕੀ ਸੱਟ ਨਾਲ ਹੀ ਜਾਂਦੀ ਆ ਜਿੱਦਾਂ ਇਹ, ਤੇ ਇਹਦਾ ਫਾਇਦਾ ਇਹ ਆ ਜਿੱਦਾਂ ਕਿ ਨਰਮ ਤਾਂ ਹੋ ਹੀ ਜਾਣੀ ਆਪ ਹੀ ਇਹ ਚੱਲ ਕੇ। ਮਤਲਬ ਫਿਲਹਾਲ ਹੁਣ ਆਪਾਂ ਪੂਰਾ ਸਾਵਾਂ ਸਾਵਾਂ ਸਾਈਜ਼ ਦੀ ਠੋਕੀ ਹੈ, ਤਾਂ ਜਾਣੀ ਕਿ ਸਮਝ ਲਓ ਵੀ ਜਦੋਂ ਪਾਈ ਇੱਕ ਦੋ ਵਾਰੀ ਉਹ ਨਾਲ ਹੀ ਨਰਮ ਤਾਂ ਹੋ ਜਾਣੀ ਹੈ ਇਹ।
ਓਕੇ,
ਤੇ ਆਪਣਾ ਇਹਦਾ ਕੰਮ ਤਕਰੀਬਨ ਸਾਰਾ ਡਨ ਹੀ ਹੋ ਗਿਆ ਆ। ਤੇ ਸਾਰੇ ਭਰਾ ਵੀਡੀਓ ਨੂੰ ਲਾਈਕ ਕਰ ਦਿਓ, ਤਾਂ ਜਿਹੜੇ ਵੀਰ ਨਵੇਂ ਆਏ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਇਦਾਂ ਦਾ ਕੰਟੈਂਟ ਲੈ ਕੇ ਆਉਂਦੇ ਹੀ ਰਹਿਣਾ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।